ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਮੱਕੀ ਬਿਜਾਈ ਦੀ। ਮੱਕੀ ਦੀ ਬਿਜਾਈ ਚੱਲ ਰਹੀ ਹੈ ਪਿੰਡ ਗੰਗਾ ਦੇ ਵਿੱਚ, ਤੇ ਦੇਵਾਂਗੇ ਜਾਣਕਾਰੀ ਤੁਹਾਨੂੰ ਕਿਹੜਾ ਬੀਜ ਹੈ ਤੇ ਕਿੰਨੀ ਡੀਏਪੀ ਪਈ ਹੈ ਜੀ ਇਹਦੇ ਵਿੱਚ ਤੇ ਕਿਹੜੇ ਵਾਹਣ ਦੇ ਵਿੱਚ ਚੱਲ ਰਹੀ ਹੈ ਬਿਜਾਈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਜੁੜੇ ਚੈਨਲ ਦੇ ਨਾਲ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਿਓ ਜੀ, ਤੇ ਵੀਡੀਓ ਦੇ ਨਾਲ ਆਖਰੀ ਤੱਕ ਬਣੇ ਰਹੋ। ਦੱਸਿਓ ਕਿ ਕਿਸ ਤਰ੍ਹਾਂ ਦੀ ਲੱਗੀ ਵੀਡੀਓ ਤੁਹਾਨੂੰ। ਤੇ ਕਰਦੇ ਹਾਂ ਜੀ ਆਪਾਂ ਵੀਡੀਓ ਨੂੰ ਸ਼ੁਰੂ। ਇਹ ਮੱਕੀ ਦੀ ਬਿਜਾਈ ਚੱਲ ਰਹੀ ਹੈ ਪਿੰਡ ਗੰਗਾ ਦੇ ਵਿੱਚ, ਤੇ ਜਿਹੜਾ ਮੱਕੀ ਦਾ ਬੀਜ ਹੈਗਾ ਇਹ ਰਾਸ਼ੀ ਦੀ ਤੀਹ ਤੇਤੀ ਮੱਕੀ ਹੈ ਤੇ ਆਲੂਆਂ ਵਾਲਾ ਵਾਹਣ ਹੈ ਤੇ ਜੌਂਡੀਅਰ ਕੰਪਨੀ ਦਾ ਪਲਾਂਟਰ ਹੈ ਜੀ। ਤਕਰੀਬਨ ਆਪਣਾ ਚੌਥਾ ਸੀਜ਼ਨ ਇਹਦੇ ਨਾਲ ਬਿਜਾਈ ਦਾ ਚੱਲ ਰਿਹਾ। ਸੀਜ਼ਨ ਦਾ ਤਕਰੀਬਨ ਚਾਰ ਸੌ ਕਿੱਲਾ ਆਪਾਂ ਬੀਜਦੇ ਹੁੰਦੇ ਆ, ਸਾਢੇ ਤਿੰਨ ਸੌ ਚਾਰ ਸੌ ਕਿੱਲਾ। ਤੇ ਬਾਕੀ ਸਰੋਂ, ਨਰਮਾ, ਛੋਲੇ, ਜਿਹੜੀ ਵੀ ਫਸਲ ਬੈੱਡਾਂ ਤੇ ਬੀਜੀ ਜਾਂਦੀ ਹੈ, ਹਰ ਇੱਕ ਫਸਲ ਇਸ ਪਲਾਂਟਰ ਦੇ ਨਾਲ ਆਪਾਂ ਬਿਜਾਈ ਕਰਦੇ ਹਾਂ। ਹਰ ਤਰ੍ਹਾਂ ਦੀਆਂ ਡਿਸਕਾਂ ਆਪਣੇ ਕੋਲ ਅਵੇਲੇਬਲ ਹੈ। ਕਿਸੇ ਵੀ ਫਸਲ ਦੀ ਬਿਜਾਈ ਕਰਾਉਣੀ ਹੋਵੇ, ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਇਸ ਵਾਰ ਆਪਾਂ ਪਲਾਂਟਰ ਦੇ ਬੈੱਡ ਨਵੇਂ ਲਗਵਾਏ ਆ ਜੀ, ਰਿਜਰ ਨਵੇਂ ਲਗਵਾਏ ਆ। ਪਹਿਲਾਂ ਵਾਲੇ ਰਿਜਰ ਸੀ ਜਿਹੜੇ ਆਪਾਂ ਕਾਲੇ ਸਿੰਘਾਂ ਤੋਂ ਲਗਾਏ ਸੀ, ਉਹ ਤਿੰਨ ਸੀਜ਼ਨ ਚੱਲ ਗਏ। ਉਹ ਇੱਕ ਦੋ ਵਾਰ ਨਾ ਤਣਾ ਵਿੱਚ ਫਸਣ ਦੇ ਨਾਲ ਉਹ 'ਚ ਪ੍ਰੋਬਲਮ ਆ ਗਈ ਸੀ ਜੀ, ਤੇ ਉਹ ਬੈੱਡ ਦੇ ਵਿੱਚ ਪ੍ਰੋਬਲਮ ਆਈ ਪਿਛਲੇ ਸੀਜ਼ਨ ਦੇ ਵਿੱਚ। ਤੇ ਇਸ ਵਾਰ ਆਪਾਂ ਨਵੇਂ ਲਗਵਾ ਤੇ। ਇਹ ਲਗਵਾਇਆ ਜੀ ਪਰਜਿਆਂ ਕਲਾਂ ਤੋਂ, ਨਕੋਦਰ ਦੇ ਕੋਲ ਆ, ਜਲੰਧਰ ਜ਼ਿਲ੍ਹੇ ਦੇ ਵਿੱਚ ਛੋਟਾ ਜਿਹਾ ਪਿੰਡ ਹੈ ਇੱਕ ਪਰਜਿਆਂ ਕਲਾਂ, ਤੇ ਬਾਈਆਂ ਨੇ ਬਹੁਤ ਸੋਹਣੇ ਬੈੱਡ ਲਗਾਏ ਆ, ਲੰਮੀ ਰਿਜ ਵਾਲੇ ਬੈੱਡ ਬਣਦੇ ਆ ਜੀ। ਤੁਸੀਂ ਆਪ ਹੀ ਦੇਖ ਰਹੇ ਹੋ ਬੈੱਡਾਂ ਦੀ ਸਫਾਈ। ਬਾਕੀ ਇਹ ਤਕਰੀਬਨ ਅੱਠ ਕਿਲੋ ਬੀਜ ਦੇ ਹਿਸਾਬ ਨਾਲ ਆਪਾਂ ਬੀਜਣੀ ਹੈ। ਛੇ ਤੋਂ ਸੱਤ ਇੰਚ ਦੇ ਵਿੱਚ ਇਹਦੀ ਜਿਹੜੀ ਦਾਣੇ ਦੀ ਦੂਰੀ ਹੋਊਗੀ, ਰੋ ਟੂ ਰੋ ਦੋ ਫੁੱਟ।
ਤੇ ਬਾਕੀ ਬਈ ਅਰਜਨ ਟਰੈਕਟਰ ਤੇ ਆਪਣੀ ਮਸ਼ੀਨ ਚੱਲਦੀ ਹੈ। ਖਰਚਾ ਬਹੁਤ ਲਿਮਟਿਡ ਹੈ ਇਸ ਟਰੈਕਟਰ ਦਾ। ਬਾਕੀ ਇਸ ਟਰੈਕਟਰ ਦੇ ਨਾਲ ਆਪਾਂ ਬਿਜਾਈ ਕਰਦੇ ਹਾਂ ਪਹਿਲੇ ਹਾਈ 'ਚ ਤੇ ਜਾਂ ਟਾਪਲੋ ਦੇ ਵਿੱਚ। ਇਹ ਬਿਜਾਈ ਪਹਿਲੇ ਹਾਈ ਚੱਲ ਰਹੀ ਹੈ। ਤੇ ਬਾਕੀ ਮੱਕੀ ਦੀ ਜਰਮੀਨੇਸ਼ਨ ਤੇ ਗਰੋਥ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ। ਤੇ ਡੀਏਪੀ ਇਹਦੇ ਵਿੱਚ ਆਪਾਂ ਕਿੱਲੇ ਦੀ ਪੰਜਾਹ ਕਿਲੋ ਪਾ ਰਹੇ ਹਾਂ ਜੀ, ਇੱਕ ਗੱਟਾ। ਤੇ ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਨਾ, ਵੀਡੀਓ ਨੂੰ ਕਰਾਂਗੇ ਇੱਥੇ ਹੀ ਸਮਾਪਤ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਦੱਸਣਾ ਕਿ ਵੀਡੀਓ ਦੇ ਵਿੱਚ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ ਜੀ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।